ਸ਼੍ਰੀ ਅਕਾਲ ਦੋਸਤੋ, ਦਾਜ ਕਾਰਨ ਵਿਆਹੁਤਾ ਗਰਭਵਤੀ ਕੁੜੀ ਦੀ ਗਈ ਜਾਨ, ਹੋਸ਼ ਉਡਾ ਦੇਵੇਗਾ ਪੂਰਾ ਮਾਮਲਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਜੀ ਹਾਂ, ਹੁਣ ਇੱਕ ਅਜਿਹਾ ਮਾਮਲਾ ਸਾਂਝਾ ਕਰਾਂਗੇ ਜਿੱਥੇ ਦਾਜ ਕਾਰਨ ਵਿਆਹੁਤਾ ਗਰਭਵਤੀ ਕੁੜੀ ਦੀ ਜਾਨ ਚਲੀ ਗਈ ਤੇ ਪੂਰਾ ਮਾਮਲਾ ਸੁਣਨ ਤੋਂ ਬਾਅਦ ਹੋਸ਼ ਉੱਡ ਜਾਣਗੇ। ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸਹੁਰੇ ਪਰਿਵਾਰ ਉੱਪਰ ਵੱਡੇ ਦੋਸ਼ ਪਏ ਨੇ ਕਿ ਸਹੁਰੇ ਪਰਿਵਾਰ ਦੇ ਵੱਲੋਂ ਕੁੜੀ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਤੋਂ ਦੁਖੀ ਹੋ ਕੇ ਵਿਆਹੁਤਾ ਲੜਕੀ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਿੱਤੀ ਗਈ ਹੈ। ਜਿਸ ਤੋਂ ਬਾਅਦ ਪੇਕੇ ਵਾਲਿਆਂ ਨੇ ਸਹੁਰੇ ਵਾਲਿਆਂ ਤੇ ਪਰੇਸ਼ਾਨ ਜੀ ਹਾਂ ਪਰੇਸ਼ਾਨ ਬੇਟੀ ਨੇ ਜੀ ਹਾਂ ਇਹ ਕਦਮ ਉਠਾਉਣ ਨੂੰ ਮਜਬੂਰ ਕਰ ਦਿੱਤਾ, ਜਿਸ ਤੋਂ ਬਾਅਦ ਦੋਵੇਂ ਪਰਿਵਾਰਕ ਵਿਚਾਲੇ ਕਾਫੀ ਤੂ ਤੂ ਮੈਂ ਮੈਂ ਹੋਈ ਤੇ ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਉੱਥੇ ਪੁਲਿਸ ਵੱਲੋਂ ਪੀੜਤ ਪਰਿਵਾਰ ਦੇ ਬਿਆਨ ਤੇ ਜੀ ਹਾਂ ਦਰਜ ਕਰਕੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ। ਦੂਜੇ ਪਾਸੇ ਔਰਤ ਦੀ ਪਛਾਣ ਇੱਕੀ ਸਾਲਾ ਅਨੁਸ਼ਰੀਆ ਵਜੋਂ ਹੋਈ। ਜਾਣਕਾਰੀ ਮੁਤਾਬਿਕ ਅਨੁਸ਼ਰੀਆ ਦਾ ਪਤੀ ਅਕਸ਼ੇ ਬਹਿਰਾ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਕਿ ਉਹਨਾਂ ਦਾ ਬੇਟੀ ਦਾ ਵਿਆਹ ਦੋ ਹਜ਼ਾਰ ਇੱਕੀ 'ਚ ਲੁਧਿਆਣਾ ਦੇ ਪ੍ਰਦੀਪ ਕੁਮਾਰ ਨਾਲ ਹੋਇਆ। ਜਦੋਂ ਪੇਕੇ ਆਉਂਦੇ ਤਾਂ ਉਸਦਾ ਪਤੀ ਪ੍ਰਦੀਪ ਸਿੰਘ ਅਤੇ ਬਾਕੀ ਸਹੁਰੇ ਵਾਲੇ ਜਿਹਾ ਕੋਈ ਨਾ ਕੋਈ ਮੰਗ ਰੱਖਦੇ, ਕਦੇ ਬੇਟੀ ਨੂੰ ਤਾਨਾ ਮਾਰਦੇ ਸਨ ਕਿ ਵਿਆਹ 'ਚ ਉਹਨਾਂ ਨੂੰ ਸੋਨੇ ਦੀ ਚੇਨ ਪਤਲੀ ਜਿਹੀ ਦਿੱਤੀ, ਕਦੇ ਨਕਦੀ ਲਿਆਉਣ ਦੀ ਦਬਾਅ ਪਾਇਆ ਜਾਂਦਾ ਸੀ, ਜਿਸ ਕਾਰਨ ਉਸਨੇ ਖੁਦਕੁਸ਼ੀ ਕਰ ਲਿੱਤੀ।